ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਕਿਸਾਨ ਵੀਰੋ, ਪਿੰਡ ਬਾਈ ਦਾ ਤਪਾ ਪੱਖੋ ਕੈਂਚੀਆਂ, ਠੀਕ ਹੈ, ਇਧਰੋਂ ਬਰਨਾਲੇ ਜਾਂਦੀ ਆ ਸੜਕ, ਇਹਦੇ ਨੇੜੇ ਆ, ਠੀਕ ਹੈ ਜੀ। ਉੱਗੋ ਪਿੰਡ ਨੇੜੇ ਇਹਦੇ ਰਹਿਣ ਦਾ, ਪੱਖੋ ਕੈਂਚੀਆਂ ਜਮਾਂ ਨੇੜੇ ਆ ਬਿਲਕੁਲ, ਕਿਲੋ ਡੇਢ ਕਿਲੋਮੀਟਰ ਤੇ ਪਿੰਡ ਆ। ਤੇ ਬਾਈ ਜੀ ਕੋਲ ਝੋਟੀ ਹੈ ਜੀ। ਕਰਦੇ ਆਪਾਂ ਬਾਈ ਜੀ ਨੂੰ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਵਿੰਦਰ ਸਿੰਘ।
ਪਿੰਡ?
ਜਗਜੀਤਪੁਰਾ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ, ਨੰਬਰ?
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ।
ਠੀਕ ਹੈ। ਹਾਂਜੀ ਬਾਈ, ਇਹ ਝੋਟੀ ਦੀ ਜਾਣਕਾਰੀ ਦਿਓ ਜੀ।
ਇਹ ਪਹਿਲਣ ਝੋਟੀ ਹੈ ਬਾਈ, ਪਲੂਣ।
ਹਾਂਜੀ।
ਤੇ ਦਿਨ ਰਹਿੰਦੇ ਇਹਦੇ ਚੌਦਾਂ ਪੰਦਰਾਂ।
ਠੀਕ ਹੈ ਜੀ।
ਨੀਲੀ ਰਾਵੀ ਚੋਂ ਆ।
ਨੀਲੀ ਰਾਵੀ ਚੋਂ। ਠੀਕ ਠੀਕ ਹੈ ਜੀ।
ਹਾਂ, ਠੰਡੀ ਸੀਲ ਬਹੁਤ ਆ। ਇਹ ਮਰਜ਼ੀ ਉਹ ਕਰੀ ਚੱਲ, ਕੁਛ ਨਹੀਂ ਕਹਿੰਦੀ।
ਠੀਕ ਹੈ ਜੀ। ਲਓ ਜੀ, ਕਿੰਨੇ ਦਿਨ ਰਹਿੰਦੇ ਵੀਰੇ ਇਹ?
ਪੰਦਰਾਂ ਦਿਨ ਰਹਿੰਦੇ ਹੈਗੇ।
ਪੰਦਰਾਂ ਦਿਨ, ਘੱਟੋ ਘੱਟ ਪੰਦਰਾਂ ਦਿਨ ਰਹਿੰਦੇ ਭਰਾ।
ਹਾਂ,
ਨੀਲੀ ਰਾਵੀ ਚ ਆ, ਤੁਹਾਨੂੰ ਤੋਰਾ ਤਾਰਾ ਵੀ ਦਿਖਾਉਣੇ ਆ, ਝੋਟੀ ਸੋਹਣੀ ਆ।
ਭਲੂਣ ਝੋਟੀ ਆ ਗਈ ਸੂਣ ਵਾਲੀ।
ਹਾਂਜੀ, ਦੇਖ ਸਕਦੇ ਭਰਾ, ਪੈਰ ਚਿੱਟੇ ਆ, ਮੱਥੇ ਪਟਾ, ਅੱਖਾਂ ਬਿੱਲੀਆਂ।
ਅੱਖਾਂ ਬਿੱਲੀਆਂ ਗਈਆਂ ਤੇ ਬੂਥ ਤੇ ਵੀ ਹੈਗਾ।
ਹਾਂਜੀ ਹਾਂਜੀ, ਬੂਥ ਤੇ ਵੀ ਹੈਗਾ ਚਿੱਟਾ ਪਣ ਦਾ ਕੰਮ। ਨੀਲੀ ਰਾਵੀ ਚ ਆਈ ਜਾਂਦੀ ਆ ਝੋਟੀ, ਸੋਹਣੀ ਆ, ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਲੇਵਾ ਹਾਲੇ ਦੁੱਧ ਮਾੜਾ ਮੋਟਾ ਲਾਉਣ ਲੱਗੀ ਆ ਜੀ। ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ ਝੋਟੀ। ਠੀਕ ਹੈ ਜੀ, ਮੋੜ ਦੋ ਭਰਾ। ਸਿੰਗ ਸੁੰਗ, ਮੱਥੇ ਵਟ, ਠੀਕ ਹੈ ਜੀ, ਫੇਸ ਕੁਆਲਿਟੀ, ਠੀਕ ਹੈ ਜੀ, ਦੇਖ ਸਕਦੇ ਹੋ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ।
ਆ ਜਾ।
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੀ ਰਹੀਏ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਨੇ ਗੱਲ। ਹਾਂਜੀ ਵੀਰ ਜੀ, ਰੇਟ ਦੱਸੋ ਜੀ ਜਾਇਜ਼ ਆ।
ਰੇਟ ਬਾਈ ਮੁੱਲ ਨਹੀਂ ਕਰਦੇ ਆਪਾਂ, ਰੇਟ ਹੀ ਕਰਾਂਗੇ, ਇੱਕੋ ਹੀ ਕਰਾਂਗੇ।
ਠੀਕ
ਉਹ ਵੀ ਰਲਾਵੇ ਫੋਨ ਜਿਹੜੇ ਲੈਣੀ ਆ, ਪੈਂਹਠ ਹਜ਼ਾਰ ਦੀ ਵੀ ਦੇਣੀ ਆ।
ਠੀਕ ਹੈ ਜੀ।
ਹਾਂ, ਪੈਂਹਠ ਹਜ਼ਾਰ ਤੋਂ ਛੋਟ ਛੱਪਾ ਕੁਛ ਨਹੀਂ ਹੋਣਾ।
ਠੀਕ ਹੈ ਜੀ।
ਹਾਂ, ਤੇ ਉਹ ਵੀ ਇਹ ਪੰਦਰਾਂ ਦਿਨਾਂ ਦੀ ਕੱਚੀ ਆ, ਜੇ ਪੰਜ ਚਾਰ ਦਿਨਾਂ ਨੂੰ ਉਦੋਂ ਬਾਅਦ ਹੋਰ ਜਿਹਾ ਰੇਟ ਹੋਊ।
ਠੀਕ ਹੈ ਜੀ।
ਹਾਂ ਹਾਂ, ਹੋਣ ਵਾਲਾ ਰੇਟ ਇਹ ਆ।
ਹੁਣ ਆ ਰੇਟ ਇਹੀ ਹੈ, ਦੇਣ ਲੈਣ ਜੇ ਦੱਸਿਆ ਆਪਾਂ।
ਹਾਂ, ਦੇਣ ਲੈਣ ਦੱਸਿਆ।
ਠੀਕ, ਚੈੱਕ ਕਰ ਸਕਦੇ ਹੋ, ਝੋਟੀ ਸੋਹਣੀ ਆ ਤੇ ਪਹਿਲਣ ਆ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਕੋਈ ਮਾੜੀ ਵੀ ਨਹੀਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਸੀਲ ਠੰਡੀ ਪੂਰੀ ਆ, ਬਾਈ ਨੇ ਦੱਸ ਹੀ ਦਿੱਤਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.